ਹੈਲੋ ਦੋਸਤੋ, ਮੈਂ ਹਾਂ ਤੁਹਾਡਾ ਮਿੱਤਰ ਇੰਦਰਜੀਤ ਕੁਮਾਰ ਅਤੇ ਇਹ ਹੈ ਤੁਹਾਡਾ ਆਪਣਾ ਚੈਨਲ Languasha। ਜਿਵੇਂ ਅਸੀਂ ਪਿਛਲੀ ਵੀਡੀਓ ਵਿੱਚ ਵਾਅਦਾ ਕੀਤਾ ਸੀ, ਚਲੋ ਅੱਜ about ਅਤੇ about to ਦੇ ਵਿਚਲੇ ਫਰਕ ਨੂੰ ਦੇਖਦੇ ਹਾਂ। ਅਸੀਂ about ਸ਼ਬਦ ਦਾ ਇਸਤੇਮਾਲ ਉਦੋਂ ਕਰਦੇ ਹਾਂ ਜਦੋਂ ਅਸੀਂ ਇਹ ਦੱਸਣਾ ਹੁੰਦਾ ਹੈ ਕਿ ਕੋਈ ਵਿਅਕਤੀ ਕੀ ਕਹਿ ਰਿਹਾ ਹੈ, ਕੀ ਲਿਖ ਰਿਹਾ ਹੈ ਅਤੇ ਕੀ ਸੋਚ ਰਿਹਾ ਹੈ। ਆਓ ਇਸ ਦੀ ਮਿਸਾਲ ਲੈਂਦੇ ਹਾਂ। Manuel told me about his new job, ਯਾਨੀ ਮੈਨੂਅਲ ਨੇ ਮੈਨੂੰ ਆਪਣੀ ਨਵੀਂ ਜੌਬ ਬਾਰੇ ਦੱਸਿਆ। ਇੱਕ ਹੋਰ ਮਿਸਾਲ ਲੈਂਦੇ ਹਾਂ। I will have to think about that. ਮੈਨੂੰ ਉਸ ਬਾਰੇ ਸੋਚਣਾ ਪੈਣਾ। ਅਸੀਂ about ਸ਼ਬਦ ਦਾ ਇੱਕ ਹੋਰ ਇਸਤੇਮਾਲ ਵੀ ਦੇਖ ਸਕਦੇ ਹਾਂ ਜਦੋਂ ਅਸੀਂ ਕਿਸੇ ਨੂੰ ਇਹ ਦੱਸਣਾ ਹੁੰਦਾ ਆ ਕਿ ਕੋਈ ਕਿਤਾਬ ਕਿਸੇ ਪਾਰਟਿਕੂਲਰ ਸਬਜੈਕਟ ਦੇ ਬਾਰੇ ਵਿੱਚ ਹੈ ਜਾਂ ਫਿਰ ਉਸ ਉੱਤੇ ਆਧਾਰਿਤ ਹੈ, ਤਾਂ ਅਸੀਂ ਇੰਜ ਕਹਿ ਸਕਦੇ ਹਾਂ, A book is about a particular subject or that it is on that subject. ਮਿਸਾਲ ਲਈ, She is writing a book about politics. I am reading Rakesh Kumar's book on global warming. ਅਸੀਂ about ਸ਼ਬਦ ਦਾ ਇਸਤੇਮਾਲ ਇਹ ਦੱਸਣ ਲਈ ਵੀ ਕਰ ਸਕਦੇ ਹਾਂ ਕਿ ਕੋਈ ਨਾਵਲ ਜਾਂ ਪਲੇ ਕਿਸ ਬਾਰੇ ਵਿੱਚ ਹੈ, ਪਰ ਇਸ ਤਰ੍ਹਾਂ ਦੇ ਮਾਮਲੇ ਵਿੱਚ ਅਸੀਂ ਧਿਆਨ ਰੱਖਣਾ ਹੈ ਕਿ ਅਸੀਂ on ਸ਼ਬਦ ਦਾ ਇਸਤੇਮਾਲ ਨਹੀਂ ਕਰ ਸਕਦੇ। ਇਸ ਦੀ ਮਿਸਾਲ ਹੈ, This is a novel about ethics. ਇੱਕ ਹੋਰ ਮਿਸਾਲ, They read a story about growing up. ਆਓ ਹੁਣ about to ਬਾਰੇ ਗੱਲ ਕਰਦੇ ਹਾਂ। ਅਸੀਂ about ਦਾ ਇਸਤੇਮਾਲ ਉਦੋਂ ਕਰਦੇ ਹਾਂ ਜਦੋਂ ਅਸੀਂ ਇਹ ਦੱਸਣਾ ਹੁੰਦਾ ਆ ਕਿ ਅਸੀਂ ਜਾਂ ਕੋਈ ਹੋਰ ਕੋਈ ਕੰਮ ਕਰਨ ਜਾ ਰਹੇ ਹਾਂ। ਮਿਸਾਲ ਲਈ, You are about to cross the river Jordan, ਯਾਨੀ ਤੁਸੀਂ ਜਾਰਡਨ ਦਰਿਆ ਪਾਰ ਕਰਨ ਹੀ ਵਾਲੇ ਆ। ਦੂਜੀ ਮਿਸਾਲ, I was about to go home, ਯਾਨੀ ਮੈਂ ਘਰ ਜਾਣ ਹੀ ਵਾਲਾ ਸੀ। ਹੁਣ ਇੱਕ ਬੀ ਕੇਅਰਫੁਲ ਟਿਪ, ਅਸੀਂ ਧਿਆਨ ਰੱਖਣਾ ਆ ਕਿ ਅਸੀਂ ਇਦਾਂ ਦੇ ਕੁਝ ਵਾਕਾਂ ਵਿੱਚ ING farm ਦਾ ਇਸਤੇਮਾਲ ਨਹੀਂ ਕਰਨਾ। ਮਿਸਾਲ ਲਈ, ਅਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ, You are about crossing the river Jordan. ਇਹ ਸੈਂਟੈਂਸ ਗਲਤ ਹੋਊਗਾ। ਅਗਲੀ ਵੀਡੀਓ ਵਿੱਚ ਅਸੀਂ ਅਬਵ ਅਤੇ ਓਵਰ ਵਿਚਲੇ ਫਰਕ ਨੂੰ ਜਾਣਾਂਗੇ। ਤਦ ਤੱਕ Languasha ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ।